ਹੌਲੀ ਹੌਲੀ ਸਮਾਂ ਜਿਹੜਾ ਹੈ, ਪਰਮਾਤਮਾ ਮਿਹਰ ਬਖਸ਼ੇ, ਇਸ ਦੁੱਖ ਦੀ ਘੜੀ ਚੋਂ ਆਪਾਂ ਬਾਹਰ, ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ।
ਔਜਲਾ ਸਾਹਿਬ, ਗੋ ਸੈਸ ਲਿੱਤਾ ਜਾ ਰਿਹਾ ਹੈ, ਇੱਕ ਆਵਾਜ਼ ਉੱਠ ਰਹੀ ਹੈ। ਗੋ ਸੈਸ ਤਾਂ ਲਿੱਤਾ ਜਾ ਰਿਹਾ, ਲੇਕਿਨ ਫਿਰ ਵੀ ਕਾਰਵਾਈ ਨਹੀਂ ਹੁੰਦੀ।
ਭਾਈ ਭਾਈ ਪਿੱਛੇ ਰਹੋ ਥੋੜਾ ਜਿਹਾ।
ਜੇ ਗੱਲ ਕਰੀਏ, ਦੋ ਹਜ਼ਾਰ ਪੰਦਰਾਂ ਚ ਗੋ ਸੈਸ ਸ਼ੁਰੂ ਹੋਇਆ ਸੀ, ਅੱਜ ਤੱਕ ਲਗਭਗ ਚਾਰ ਸੌ ਕਰੋੜ ਰੁਪਏ ਖਰਚ ਕਰ ਦਿੱਤਾ ਗਿਆ ਇਹਦੇ ਤੇ। ਬਾਈ ਜ਼ਿਲ੍ਹਿਆਂ ਦੇ ਵਿੱਚ ਗਊਸ਼ਾਲਾ ਬਣੀਆਂ ਨੇ, ਗੇਟ ਕਰ ਦਿੱਤੀਆਂ ਗਈਆਂ, ਸਿਰਫ ਉੱਥੇ ਪਹੁੰਚਾਣੇ ਨੇ ਪਸ਼ੂ, ਉਹ ਨਹੀਂ ਪਹੁੰਚੇ ਜਾ ਰਹੇ। ਤੁਹਾਡੀ ਸਰਕਾਰ ਵੀ ਰਹੀ ਹੈ, ਬਾਦਲ ਸਾਹਿਬ ਦੀ ਵੀ ਰਹੀ ਹੈ, ਹੁਣ ਵਾਲੀ ਸਰਕਾਰ।
ਉਹ ਭਾਜੀ
ਮੈਂ ਨਾ ਇੱਕ ਦੋ ਚੀਜ਼ਾਂ ਤੁਹਾਨੂੰ ਜ਼ਰੂਰ ਇਸ ਮੰਚ ਤੋਂ ਕਹਿਣਾ ਚਾਹੂੰਗਾ ਕਿ ਠੀਕ ਹੈ, ਸਰਕਾਰ ਸਾਡੇ ਨਾਲ ਸੰਬੰਧਿਤ ਹੀ ਹੈ, ਅਸੀਂ ਮੈਂ ਮੈਂਬਰ ਪਾਰਲੀਮੈਂਟ ਹੈ ਜਾਂ ਐਮਐਲਏ, ਪਰ ਸਭ ਤੋਂ ਵੱਡੀ ਦੁੱਖ ਦੀ ਗੱਲ ਹੈ ਕਿ ਜਿਹੜੀ ਕਾਰਜਪਾਲਿਕਾ ਹੈ ਉਹ ਬਿਲਕੁਲ ਐਕਟਿਵ ਨਹੀਂ ਹੈਗੀ। ਕਾਰਜਪਾਲਿਕਾ ਦੇ ਨਾ ਕੰਮ ਕਰਨਾ, ਬਿਊਰੋਕ੍ਰੇਸੀ ਦੇ ਨਾ ਕੰਮ ਕਰਨਾ, ਕਾਨੂੰਨ ਲਾਗੂ ਕਿੰਨੇ ਕਰਨਾ? ਸਰਕਾਰਾਂ ਤੇ ਬਦਲਦੀਆਂ, ਗੁੱਸਾ ਨਿਕਲ ਗਿਆ ਸਰਕਾਰਾਂ ਦੀ, ਸਰਕਾਰ ਬਦਲਦੀ, ਅਫਸਰ ਤੇ ਉੱਥੇ ਹੀ ਨੇ। ਕਦੀ ਵੀ ਇਹ ਸਵਾਲ ਅਫਸਰ ਨੂੰ ਵੀ ਹੋਣੇ ਚਾਹੀਦੇ ਆ ਵੀ ਭਾਈ ਤੇਰੇ ਤੈਨੂੰ ਜਿਹੜਾ ਕਾਨੂੰਨ ਮਿਲਿਆ, ਤੇਰੇ ਕੋਲ ਜਿਹੜੇ ਪੈਸੇ ਆਏ ਆ ਉਹ ਕਿੱਥੇ ਖਰਚੇ ਆ, ਕਿਉਂ ਨਹੀਂ ਇਹ ਸਿਸਟਮ ਤੇ? ਜਦੋਂ ਤੱਕ ਸਰਕਾਰ ਦਾ ਕੰਮ ਹੈ, ਸਰਕਾਰ ਜਿੱਥੇ ਜਵਾਬਦੇਹ ਹੋਵੇ ਉੱਥੇ ਸਰਕਾਰ ਨੂੰ ਵੀ ਇਸ ਗੱਲ ਦੀ ਸੰਗਿਆਨ ਲੈਣਾ ਚਾਹੀਦਾ, ਸਟੇਟ ਗਵਰਨਮੈਂਟ ਨੂੰ ਲੈਣਾ ਚਾਹੀਦਾ ਕਿ ਪਿਛਲੇ ਲੰਬੇ ਸਮੇਂ ਤੋਂ ਇਹ ਨਹੀਂ ਹੋਇਆ, ਕਿਉਂ ਲੋਕਾਂ ਦੀਆਂ ਜਾਨਾਂ ਗਈਆਂ। Rajvir Jawanda ਇੱਕ ਵੱਡੀ ਸ਼ਖਸੀਅਤ ਸੀ ਤੇ ਅਸੀਂ ਲੋਕਾਂ ਨੂੰ ਪਤਾ ਲੱਗਾ ਤੇ ਬਹੁਤ ਜਾਨਾਂ ਉਹ ਵੀ ਜਾਂਦੀਆਂ ਨੇ ਜਦੋਂ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ, ਪਰਿਵਾਰਾਂ ਦੇ ਪਰਿਵਾਰ ਖਤਮ ਹੋ ਜਾਂਦੇ। ਅਸੀਂ ਖੁਦ ਮੈਂ ਮਤਲਬ ਮੇਰੇ ਧਿਆਨ ਦੇ ਵਿੱਚ ਵੀ ਇੱਥੇ ਇਹੋ ਜਿਹੇ ਐਕਸੀਡੈਂਟ ਹੋ ਗਏ ਜਿੱਥੇ ਪਰਿਵਾਰ ਦੇ ਪਰਿਵਾਰ। ਸੋ ਇਹਦੇ ਤੇ ਸਾਨੂੰ ਬਹੁਤ ਸਖਤੀ ਨਾਲ ਪੇਸ਼ ਹੋਣਾ ਚਾਹੀਦਾ। ਦੇਖੋ, ਜਿੰਨਾ ਚਿਰ ਕਾਨੂੰਨ ਦਾ ਰਾਜ ਨਹੀਂ ਕਰਾਂਗੇ ਕਿਸੇ ਵੀ ਕੰਮ ਦੇ ਵਿੱਚ, ਚਾਹੇ ਕੋਈ ਵੀ ਹੋਵੇ, ਉੱਥੇ ਅਰਾਜਕਤਾ ਫੈਲਦੀ ਹੈ।
ਨਹੀਂ ਇੱਥੇ
ਸੋ ਮੈਂ ਪਾਰਲੀਮੈਂਟ ਦੇ ਵਿੱਚ ਵੀ ਮੁੱਦਾ ਪਹਿਲਾਂ ਵੀ ਰੱਖਿਆ ਸੀ, ਅਗਾਂਹ ਵੀ ਰੱਖਾਂਗੇ, ਪਰ ਉੱਥੇ ਸਿਰਫ ਰੱਖਣ ਤੱਕ ਹੁੰਦਾ ਹੈ। ਪਰ ਜਿਹੜੀ ਕਾਰਜ ਪ੍ਰਣਾਲੀ ਹੈ, ਜਿਵੇਂ ਹੁਣ ਤੁਸੀਂ ਕਿਹਾ ਚਾਰ ਸੌ ਕਰੋੜ ਰੁਪਏ ਕਾਰਜ ਪ੍ਰਣਾਲੀ ਹੈਗੀ, ਮੁੱਖ ਮੰਤਰੀ ਦਾ ਪੁੱਛਣ ਉਹਨਾਂ ਨੂੰ ਕਿ ਚਾਰ ਸੌ ਕਰੋੜ ਰੁਪਇਆ ਕਿੱਥੇ ਲੱਗਾ, ਧਰਾਤਲ ਤੇ ਕਿਉਂ ਨਹੀਂ ਗਿਆ? ਅੱਜ ਸ਼ਹਿਰਾਂ ਦੇ ਵਿੱਚ ਇਹੀ ਹਾਲਾਤ ਹੈ, ਹਰ ਜਗ੍ਹਾ ਤੇ ਮਤਲਬ ਰੱਖ ਰਖਾਉਣ ਦੀਆਂ ਗਊਸ਼ਾਲਾ ਬਣੀਆਂ ਨੇ, ਪਰ ਉਹ ਜਾਨਵਰ ਬਾਹਰ, ਆਪਾਂ ਉਹਨਾਂ ਨੂੰ ਉੱਥੇ ਤੱਕ ਨਹੀਂ ਜਾਂਦੇ, ਜਿੱਥੋਂ ਤੱਕ ਮੇਰੀ ਪਹੁੰਚ ਹੋਏਗੀ ਮੈਂ ਆਪਣੇ ਲੋਕਾਂ ਦੇ ਨਾਲ ਸੁਗਰਤਾ ਦੇ ਨਾਲ ਕੰਮ ਕਰੂੰਗਾ ਤਾਂ ਕਿ ਅਜਿਹਾ ਕੋਈ ਹੋਰ ਹਾਦਸਾ ਨਾ।
ਚਾਰ ਮਾਈਕ ਉਹ ਵੀ ਹੈ।
ਧੰਨਵਾਦ ਜੀ।
ਧੰਨਵਾਦ।
ਹੌਲੀ ਹੌਲੀ ਸਮਾਂ ਜਿਹੜਾ ਹੈ, ਪਰਮਾਤਮਾ ਮਿਹਰ ਬਖਸ਼ੇ, ਇਸ ਦੁੱਖ ਦੀ ਘੜੀ ਚੋਂ ਆਪਾਂ ਬਾਹਰ, ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ।
ਔਜਲਾ ਸਾਹਿਬ, ਗੋ ਸੈਸ ਲਿੱਤਾ ਜਾ ਰਿਹਾ ਹੈ, ਇੱਕ ਆਵਾਜ਼ ਉੱਠ ਰਹੀ ਹੈ। ਗੋ ਸੈਸ ਤਾਂ ਲਿੱਤਾ ਜਾ ਰਿਹਾ, ਲੇਕਿਨ ਫਿਰ ਵੀ ਕਾਰਵਾਈ ਨਹੀਂ ਹੁੰਦੀ। ਜੇ ਗੱਲ ਕਰੀਏ, ਦੋ ਹਜ਼ਾਰ ਪੰਦਰਾਂ ਚ ਗੋ ਸੈਸ ਸ਼ੁਰੂ ਹੋਇਆ ਸੀ, ਅੱਜ ਤੱਕ ਲਗਭਗ ਚਾਰ ਸੌ ਕਰੋੜ ਰੁਪਏ ਖਰਚ ਕਰ ਦਿੱਤਾ ਗਿਆ ਇਹਦੇ ਤੇ।
ਭਾਈ ਭਾਈ ਪਿੱਛੇ ਰਹੋ ਥੋੜਾ ਜਿਹਾ।
ਬਾਈ ਜ਼ਿਲ੍ਹਿਆਂ ਦੇ ਵਿੱਚ ਗਊਸ਼ਾਲਾ ਬਣੀਆਂ ਨੇ, ਗੇਟ ਕਰ ਦਿੱਤੀਆਂ ਗਈਆਂ, ਸਿਰਫ ਉੱਥੇ ਪਹੁੰਚਾਣੇ ਨੇ ਪਸ਼ੂ, ਉਹ ਨਹੀਂ ਪਹੁੰਚੇ ਜਾ ਰਹੇ। ਤੁਹਾਡੀ ਸਰਕਾਰ ਵੀ ਰਹੀ ਹੈ, ਬਾਦਲ ਸਾਹਿਬ ਦੀ ਵੀ ਰਹੀ ਹੈ, ਹੁਣ ਵਾਲੀ ਸਰਕਾਰ।
ਉਹ ਭਾਜੀ।
ਮੈਂ ਨਾ ਇੱਕ ਦੋ ਚੀਜ਼ਾਂ ਤੁਹਾਨੂੰ ਜ਼ਰੂਰ ਇਸ ਮੰਚ ਤੋਂ ਕਹਿਣਾ ਚਾਹੂੰਗਾ ਕਿ ਠੀਕ ਹੈ, ਸਰਕਾਰ ਸਾਡੇ ਨਾਲ ਸੰਬੰਧਿਤ ਅਸੀਂ ਮੈਂ ਮੈਂਬਰ ਪਾਰਲੀਮੈਂਟ ਹੈ ਜਾਂ ਐਮਐਲਏ ਹੈ, ਪਰ ਸਭ ਤੋਂ ਵੱਡੀ ਦੁੱਖ ਦੀ ਗੱਲ ਹੈ ਕਿ ਜਿਹੜੀ ਕਾਰਜਪਾਲਿਕਾ ਹੈ ਉਹ ਬਿਲਕੁਲ ਐਕਟਿਵ ਨਹੀਂ ਹੈਗੀ। ਕਾਰਜਪਾਲਿਕਾ ਦੇ ਨਾ ਕੰਮ ਕਰਨਾ, ਬਿਊਰੋਕ੍ਰੇਸੀ ਦੇ ਨਾ ਕੰਮ ਕਰਨਾ, ਕਾਨੂੰਨ ਲਾਗੂ ਕਿੰਨੇ ਕਰਨਾ? ਸਰਕਾਰਾਂ ਤੇ ਬਦਲਦੀਆਂ, ਗੁੱਸਾ ਨਿਕਲ ਗਿਆ ਸਰਕਾਰਾਂ ਦੀ, ਸਰਕਾਰ ਬਦਲਦੀ, ਅਫਸਰ ਤੇ ਉੱਥੇ ਹੀ ਨੇ। ਕਦੀ ਵੀ ਇਹ ਸਵਾਲ ਅਫਸਰ ਨੂੰ ਵੀ ਹੋਣੇ ਚਾਹੀਦੇ ਆ ਵੀ ਭਾਈ ਤੇਰੇ ਤੈਨੂੰ ਜਿਹੜਾ ਕਾਨੂੰਨ ਮਿਲਿਆ ਤੇ ਕੋਲ ਜਿਹੜੇ ਪੈਸੇ ਆਏ ਆ ਉਹ ਕਿੱਥੇ ਖਰਚੇ ਆ, ਕਿਉਂ ਨਹੀਂ ਇਹ ਸਿਸਟਮ? ਉਹ ਜਦੋਂ ਤੱਕ ਸਰਕਾਰ ਦਾ ਕੰਮ ਹੈ, ਸਰਕਾਰ ਜਿੱਥੇ ਜਵਾਬ ਦੇਊਗੀ ਉੱਥੇ ਸਰਕਾਰ ਨੂੰ ਵੀ ਇਸ ਗੱਲ ਦੀ ਸੰਗਿਆਨ ਲੈਣਾ ਚਾਹੀਦਾ, ਸਟੇਟ ਗਵਰਨਮੈਂਟ ਨੂੰ ਲੈਣਾ ਚਾਹੀਦਾ ਕਿ ਲੰਬੇ ਸਮੇਂ ਤੋਂ ਇਹ ਨਹੀਂ ਹੋਇਆ, ਕਿਉਂ ਲੋਕਾਂ ਦੀਆਂ ਜਾਨਾਂ ਗਈਆਂ। Rajvir Jawanda ਇੱਕ ਵੱਡੀ ਸ਼ਖਸੀਅਤ ਸੀ ਤੇ ਅਸੀਂ ਲੋਕਾਂ ਨੂੰ ਪਤਾ ਲੱਗਾ ਤੇ ਬਹੁਤ ਜਾਨਾਂ ਉਹ ਵੀ ਜਾਂਦੀਆਂ ਨੇ ਜਦੋਂ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ, ਪਰਿਵਾਰਾਂ ਦੇ ਪਰਿਵਾਰ ਖਤਮ ਹੋ ਜਾਂਦੇ। ਅਸੀਂ ਖੁਦ ਮੈਂ ਮਤਲਬ ਮੇਰੇ ਧਿਆਨ ਦੇ ਵਿੱਚ ਵੀ ਇੱਥੇ ਇਹੋ ਜਿਹੇ ਐਕਸੀਡੈਂਟ ਹੈਗੇ ਜਿੱਥੇ ਪਰਿਵਾਰ ਦੇ ਪਰਿਵਾਰ। ਸੋ ਇਹਦੇ ਤੇ ਸਾਨੂੰ ਬਹੁਤ ਸਖਤੀ ਨਾਲ ਪੇਸ਼ ਹੋਣਾ ਚਾਹੀਦਾ। ਦੇਖੋ, ਜਿੰਨਾ ਚਿਰ ਕਾਨੂੰਨ ਦਾ ਰਾਜ ਨਹੀਂ ਕਰਾਂਗੇ ਕਿਸੇ ਵੀ ਕੰਮ ਦੇ ਵਿੱਚ, ਚਾਹੇ ਕੋਈ ਵੀ ਹੋਵੇ, ਉੱਥੇ ਅਰਾਜਕਤਾ ਫੈਲਦੀ ਫੈਲਦੀ। ਸੋ ਮੈਂ ਪਾਰਲੀਮੈਂਟ ਦੇ ਵਿੱਚ ਵੀ ਮੁੱਦਾ ਪਹਿਲਾਂ ਵੀ ਰੱਖਿਆ ਸੀ, ਅਗਾਂਹ ਵੀ ਰੱਖਾਂਗੇ, ਪਰ ਉੱਥੇ ਸਿਰਫ ਰੱਖਣ ਤੱਕ ਹੁੰਦਾ ਹੈ। ਪਰ ਜਿਹੜੀ ਕਾਰਜ ਪ੍ਰਣਾਲੀ ਹੈ, ਜਿਵੇਂ ਹੁਣ ਤੁਸੀਂ ਕਿਹਾ ਚਾਰ ਸੌ ਕਰੋੜ ਰੁਪਏ ਕਾਰਜ ਪ੍ਰਣਾਲੀ ਹੈਗੀ, ਮੁੱਖ ਮੰਤਰੀ ਦਾ ਪੁੱਛਣ ਉਹਨਾਂ ਨੂੰ ਕਿ ਚਾਰ ਸੌ ਕਰੋੜ ਰੁਪਇਆ ਕਿੱਥੇ ਲੱਗਾ, ਧਰਾਤਲ ਤੇ ਕਿਉਂ ਨਹੀਂ ਗਿਆ? ਅੱਜ ਸ਼ਹਿਰਾਂ ਦੇ ਵਿੱਚ ਇਹੀ ਹਾਲਾਤ ਹੈ, ਹਰ ਜਗ੍ਹਾ ਤੇ ਮਤਲਬ ਰੱਖ ਰਖਾਉ ਦੀਆਂ ਗਊਸ਼ਾਲਾ ਬਣੀਆਂ ਨੇ, ਪਰ ਜਾਨਵਰ ਬਾਹਰ, ਆਪਾਂ ਉਹਨਾਂ ਨੂੰ ਉੱਥੋਂ ਤੱਕ ਲੈ ਹੀ ਨਹੀਂ ਜਾਂਦੇ। ਜਿੱਥੋਂ ਤੱਕ ਮੇਰੀ ਪਹੁੰਚ ਹੋਏਗੀ, ਮੈਂ ਆਪਣੇ ਲੋਕਾਂ ਦੇ ਨਾਲ ਸੁਗਰਤਾ ਦੇ ਨਾਲ ਕੰਮ ਕਰੂੰਗਾ ਤਾਂ ਕਿ ਅਜਿਹਾ ਕੋਈ ਹੋਰ ਹਾਦਸਾ।
ਧੰਨਵਾਦ ਜੀ।
ਧੰਨਵਾਦ।